ਹਾਂਜੀ, ਸਰਦਾਰ ਗੁਰਵਿੰਦਰ ਸਿੰਘ ਚਾਵਲਾ ਜੀ, ਤੁਹਾਨੂੰ ਇਸ ਚੈਨਲ ਜਿਹੜਾ ਕਿ ਤੁਸੀਂ ਲਾਂਚ ਕੀਤਾ ਹੈ ਤੀਸਰੀ ਅੱਖ, ਇਸ ਦੀਆਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੁਸੀਂ ਇਸ ਤਰ੍ਹਾਂ ਸਿੱਖ ਪੰਥ ਦੀ ਅਤੇ ਸਿੱਖ ਸਿਧਾਂਤ ਦੀਆਂ ਸੇਵਾਵਾਂ ਚੈਨਲ ਰਾਹੀਂ ਨਿਭਾਉਂਦੇ ਰਹੋ। ਮੈਂ ਅੱਜ ਹੀ ਤੁਹਾਡੀ ਜਿਹੜੀ ਆ ਗਿਆਨੀ ਜਸਵੰਤ ਸਿੰਘ ਨਾਲ ਇੰਟਰਵਿਊ ਤੁਸੀਂ ਕੀਤੀ, ਮੈਂ ਸੁਣ ਰਿਹਾ ਸੀ। ਬੜੀ ਮਨ ਨੂੰ ਸ਼ਾਂਤੀ ਮਿਲੀ ਕਿ ਚਲੋ ਬਾਬਾ ਜੀ ਦੇ ਸਥਾਨ ਦੇ ਦੋ ਸੰਗੀ ਪਰਿਵਾਰ, ਦੋਨੋਂ ਹੀ ਬਾਬਾ ਜੀ ਦੇ ਘਰ ਦੇ ਪੁਰਾਣੇ ਧੰਨ ਧੰਨ ਬਾਬਾ ਈਸਰ ਸਿੰਘ, ਬਾਬਾ ਨੰਦ ਸਿੰਘ ਦੀ ਸੰਗਤ ਕਰਨ ਵਾਲੇ ਪਰਿਵਾਰ, ਜਿਨ੍ਹਾਂ ਵਿੱਚੋਂ ਤੁਸੀਂ ਰਲ ਕੇ ਜੋ ਮਥਨ ਕੀਤਾ ਹੈ ਬਾਬਾ ਜੀ ਦੇ ਘਰ ਦੇ ਲਈ, ਧੰਨ ਧੰਨ ਬਾਬਾ ਗੁਰਦੇਵ ਸਿੰਘ ਜੀ ਮਹਾਂਪੁਰਖਾਂ ਲਈ, ਜੋ ਤੁਹਾਡੇ ਵਿਚਾਰ ਸੁਣੇ ਨੇ, ਬਹੁਤ ਹੀ ਸ਼ਲਾਘਾਯੋਗ ਜਿਹੜੇ ਤੁਸੀਂ ਇਹ ਸੇਵਾਵਾਂ ਕੀਤੀਆਂ ਨੇ। ਮੈਂ ਆਸ ਕਰਦਾ, ਸੱਚੇ ਪਾਤਸ਼ਾਹ ਅੱਗੇ ਹੱਥ ਜੋੜਦਾ, ਗੁਰੂ ਗ੍ਰੰਥ ਸਾਹਿਬ ਅੱਗੇ ਵੀ ਬੇਨਤੀ ਕਰਦਾ, ਬਾਬਾ ਜੀ ਅੱਗੇ ਵੀ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਐਸੇ ਪਰਿਵਾਰਾਂ ਨੂੰ, ਜਿਹੜਾ ਵੀ ਬਾਬਾ ਜੀ ਦੇ ਘਰ ਦਾ ਅੱਜ ਦਾ ਚੱਲ ਰਿਹਾ ਦੁਖਾਂਤ ਬਾਰੇ ਆਪਣੀ ਇਹੋ ਜਿਹੀ ਸੋਚ ਰੱਖਦਾ ਹੈ, ਬਾਬਾ ਜੀ ਦੇ ਘਰ ਨੂੰ ਜੋ ਅੱਜ ਕੁਛ ਐਸੇ ਜਿਹੜੇ ਪੁਰਸ਼ ਨੇ ਜਿਹੜੇ ਨਿਘਾਰ ਚ ਲਿਜਾ ਰਹੇ ਨੇ, ਉਹਨਾਂ ਦੇ ਲਈ ਆਪਣੀ ਆਵਾਜ਼ ਬੁਲੰਦ ਕਰਦੇ ਨੇ। ਮੈਂ ਉਹਨਾਂ ਹਰ ਗੁਰਸਿੱਖ ਦਾ ਧੰਨਵਾਦ ਕਰਦਾ ਜਿਹੜਾ ਬਾਬਾ ਜੀ ਦੇ ਨਾਲ ਜੁੜ ਕੇ ਬਾਬਾ ਜੀ ਦੇ ਘਰ ਦੀ ਗੱਲ ਕਰਦਾ ਹੈ। ਔਰ ਇਹਨਾਂ ਨੂੰ ਤੁਸੀਂ ਵੀ ਦੋਨੋਂ ਮੁਬਾਰਕਬਾਦ ਹੋ, ਤੁਸੀਂ ਬਾਬਾ ਜੀ ਦੇ ਘਰ ਦੀ ਅੱਜ ਦਰਦ ਦੀ ਗੱਲ ਕੀਤੀ। ਹਰ ਸੰਗੀ ਨੂੰ ਮੈਂ, ਜਿਹੜਾ ਵੀ ਬਾਬਾ ਜੀ ਦੇ ਘਰ ਦੇ ਸਥਾਨ ਤੇ ਨਾਨਕਸਰ ਦੀ ਸੰਪਰਦਾ ਦੇ ਸੰਗੀ ਜਨ ਜਿਹੜਾ ਵੀ ਬਾਬਾ ਜੀ ਦੇ ਘਰ ਤੇ ਸੇਵਾ ਕਰਨ ਕਰ ਰਹੇ ਨੇ ਜਾਂ ਸੰਗੀ ਜਨ ਆਉਂਦੇ ਨੇ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਵੀ ਜਿਹੜਾ ਸਾਡੇ ਛੋਟੇ ਵੀਰ ਗੁਰਵਿੰਦਰ ਸਿੰਘ ਚਾਵਲਾ ਜੀ ਨੇ ਇਹ ਤੀਸਰੀ ਅੱਖ ਚੈਨਲ ਲਾਂਚ ਕੀਤਾ ਹੈ, ਉਹਦੇ ਲਈ ਹੋਰ ਕੁਝ ਨਹੀਂ ਮੰਗਦੇ, ਬਸ ਇਹੀ ਬੇਨਤੀ ਹੈ ਕਿ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਤੁਹਾਡਾ ਇੱਕ ਇੱਕ ਸਬਸਕ੍ਰਾਈਬ ਜਿਹੜਾ ਹੈ ਉਹ ਇਹਨਾਂ ਨੂੰ ਹੌਸਲਾ ਵਧਾਈ ਦਿੰਦਾ ਔਰ ਇਹ ਹੋਰ ਉਤਸ਼ਾਹ ਨਾਲ ਬਾਬਾ ਜੀ ਦੇ ਘਰ ਦੀ ਸੇਵਾ ਕਰਨਗੇ। ਔਰ ਮੇਰੀ ਇਹੀ ਬੇਨਤੀ ਹੈ ਵੀ ਹਰ ਸੰਗੀ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਬਾਬਾ ਜੀ ਦਾ ਘਰ ਦਾ ਮੱਥਾ ਟੇਕਣ ਵਾਲਾ ਸੰਗੀ ਜਨ, ਉਹ ਜ਼ਰੂਰ ਇਹਨੂੰ ਸਬਸਕ੍ਰਾਈਬ ਕਰੇ ਅਤੇ ਇਹਨਾਂ ਨੂੰ ਜ਼ਰੂਰ ਇਸ ਚੀਜ਼ ਦਾ ਵਧਾਈ ਦੇਣ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਕੰਨੀ ਬਾਬਾ ਜੀ ਦੇ ਚਰਨਾਂ ਵਿੱਚ ਅਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੇਨਤੀ ਹੈ, ਅਰਦਾਸ ਹੈ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਅਤੇ ਗੁਰਵਿੰਦਰ ਸਿੰਘ ਨੂੰ ਅਤੇ ਇਹਨਾਂ ਦੇ ਪਰਿਵਾਰ ਨੂੰ ਹਮੇਸ਼ਾ ਤੰਦਰੁਸਤੀ ਬਖਸ਼ੇ ਬਖਸ਼ਣ ਬਾਬਾ ਜੀ, ਔਰ ਇਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਇਹੋ ਜਿਹੀ ਸੇਵਾਵਾਂ ਨਿਭਾਉਣ ਔਰ ਕੋਈ ਨਾ ਕੋਈ ਮਸ- ਇਸ ਮਸਲੇ ਦਾ ਹੱਲ ਰਲ ਮਿਲ ਕੇ ਕੱਢਿਆ ਜਾਵੇ। ਸਾਰੇ ਜਿਤਨੇ ਵੀ ਪਤਵੰਤੇ ਸੰਗੀ ਜਨ, ਜਿਹੜੇ ਸਰਮੋਰੀ ਸੰਗੀ, ਜਿੱਥੇ ਵੀ ਕੋਈ ਬੈਠਾ ਗੁਰੂ ਨਾਨਕ ਨਾਮ ਲੇਵਾ, ਮੈਂ ਹਰ ਕਿਸੇ ਨੂੰ ਬੇਨਤੀ ਕਰਦਾ ਇਹਨਾਂ ਦਾ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।